ਸੋ ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਆਪਣਾ ਤਾਂ ਨਾਮ ਵਲੌਗ ਤੁਹਾਡੀ ਲੈ ਕੇ ਆਏ ਹਾਂ। ਸੋ ਸਵੇਰ ਦੇ 11 ਵਜੇ ਨਾਲੇ ਤੇ ਆਪਾਂ ਚੱਲੇ ਹਾਂ ਸਮਰਾਲੇ। ਸੋ ਆਪਾਂ ਨੂੰ ਮਾੜਾ ਜਿਹਾ ਕੰਮ ਸੀ ਸਮਰਾਲੇ, ਸੋ ਆਪਾਂ ਜਾ ਕੇ ਆਉਂਦੇ ਹਾਂ। ਤੁਸੀਂ ਵਲੌਗ ਵਿੱਚ ਬਣੇ ਰਹੋ। ਫੋਨ ਮੈਂ ਲੈ ਕੇ ਨਹੀਂ ਆਉਣਾ ਕਿਉਂਕਿ ਫੋਨ ਘਰੇ ਰਹੂਗਾ ਤੇ ਮੈਂ ਆਪਣਾ ਫੋਨ ਲੈ ਕੇ ਜਾਂਦਾ ਤੇ ਤੁਹਾਨੂੰ ਆ ਕੇ ਮਿਲਦੇ ਹਾਂ, ਵਲੌਗ ਵਿੱਚ ਬਣੇ ਰਹੋ। ਸੋ ਗਾਇਸ, ਹਾਲੇ ਤਾਂ ਮੈਂ ਚਾਹ ਪੀ ਰਿਹਾ, ਤੁਹਾਨੂੰ ਦਿਖਾਉਂਦੇ ਹਾਂ, ਚਾਹ ਪੀ ਲਈਏ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਸਿੱਧਾ ਹੁਣ ਸਮਰਾਲੇ ਤੋਂ ਆ ਕੇ ਮਿਲਾਂਗੇ, ਵਲੌਗ ਵਿੱਚ ਬਣੇ ਰਹੋ। ਸੋ ਹਾਂਜੀ ਗਾਇਸ, ਆਪਾਂ ਆ ਗਏ ਘਰੇ, ਸਮਰਾਲੇ ਤੋਂ ਘਰ ਆ ਗਏ ਤੇ ਹੁਣ ਆਪਾਂ ਚੱਲੇ ਹਾਂ ਢੋਲਕੀ ਫੜਾਉਣ। ਸੋ ਚੱਲਦੇ ਹਾਂ, ਵਲੌਗ ਵਿੱਚ ਬਣੇ ਰਹੋ। ਤੇ ਆਪਾਂ ਪਹਿਲਾਂ ਚੱਲੇ ਹਾਂ ਪ੍ਰਿੰਸ ਕੋਲ। ਮੀਂਹ ਬਹੁਤ ਪੈ ਰਿਹਾ, 3-2.5 ਦਿਨ ਹੋ ਗਏ ਮੀਂਹ ਪਈ ਜਾਂਦਾ, ਰੁਕਦਾ ਨਹੀਂ ਹੈਗਾ ਮੀਂਹ। ਸੋ ਆਪਾਂ ਚੱਲਦੇ ਹਾਂ, ਵਲੌਗ ਵਿੱਚ ਬਣੇ ਰਹੋ, ਤੁਹਾਨੂੰ ਦਿਖਾਉਂਦੇ ਹਾਂ ਮੀਂਹ ਦਾ ਮੌਸਮ। ਬੜਾ ਖਤਰਨਾਕ, ਬੜਾ ਖਤਰਨਾਕ ਮੀਂਹ ਪੈ ਰਿਹਾ, ਤੁਹਾਨੂੰ ਦਿਖਾਉਂਦੇ ਹਾਂ ਬੈਕ ਕੈਮਰਾ ਕਰਕੇ। ਸੋ ਹਾਂਜੀ ਗਾਇਸ, ਆਪਾਂ ਚੱਲੇ ਹਾਂ ਦੁਕਾਨ 'ਤੇ, ਮਾੜਾ ਜਿਹਾ ਸਮਾਨ ਲੈ ਕੇ ਆਉਣਾ। ਸੋ ਚੱਲਦੇ ਹਾਂ, ਵਲੌਗ ਵਿੱਚ ਬਣੇ ਰਹੋ, ਤੁਹਾਨੂੰ ਲੈ ਕੇ ਚੱਲੀਏ ਦੁਕਾਨ 'ਤੇ। ਮੀਂਹ ਬਹੁਤ ਪੈ ਰਿਹਾ, ਕਹਿੰਦੇ ਕੱਲ੍ਹ ਵੀ ਪੈਣਾ ਹਲੇ। ਸੋ ਆਪਾਂ ਚੱਲਦੇ ਹਾਂ ਦੁਕਾਨ 'ਤੇ ਆ ਕੇ ਮਿਲਦੇ ਹਾਂ ਤੁਹਾਨੂੰ, ਵਲੌਗ ਵਿੱਚ ਬਣੇ ਰਹੋ। ਸੋ ਗਾਇਸ, ਮੌਸਮ ਬੜਾ ਘੈਂਟ ਆ, ਸੋਹਣਾ ਲੱਗੇ, ਬੱਦਲ ਹੀ ਬੱਦਲ ਹੋਏ ਪਏ ਨੇ। ਕਰੋ ਚੈੱਕ, ਕਰੋ ਚੈੱਕ ਮੌਸਮ, ਬੜਾ ਸਾਫ ਆ ਮੌਸਮ, ਪਰ ਪਊਗਾ ਦੁਬਾਰਾ ਮੀਂਹ, ਰੁਕਿਆ ਹੋਇਆ ਹਲੇ ਤਾਂ। ਸੋ ਗਾਇਸ ਦੇਖੋ, ਬਲਰ ਚੈੱਕ ਕਰੋ, ਕਿੰਨਾ ਸੋਹਣਾ ਬਲਰ ਮਾਰਿਆ ਫੋਨ ਨੇ। ਆਈਫੋਨ X 11 12 ਤੋਂ ਤਿੰਨੇ ਫੋਨ ਫੇਲ ਨੇ ਇਹਦੇ ਮੂਹਰੇ ਤਾਂ। ਕਿੱਥੇ ਲੱਖ ਵਾਲੇ ਫੋਨ, ਕਿੱਥੇ 20,000 ਵਾਲਾ ਫੋਨ, ਲਾ ਲਓ ਹਿਸਾਬ ਤੁਸੀਂ ਆਪ ਹੀ ਹੁਣ। ਕਰੋ ਚੈੱਕ ਤੁਸੀਂ 2x ਤੇ, 2x ਤੇ ਬਲਰ ਚੈੱਕ ਕਰੋ ਤੁਸੀਂ। 2x ਹੈ, 2x ਤੇ ਬਲਰ ਚੈੱਕ ਕਰ ਲਓ ਤੁਸੀਂ। ਲਓ, ਇਹ 2x ਹੈ, ਲਓ 4x ਕਰ ਲੈਣਾ ਇੱਕ ਵਾਰ। ਆ 4x ਤੇ, 4x ਆ 10x ਤੇ ਬਲਰ ਵੱਜਦਾ, ਦੇਖੋ ਹੁਣ ਤੁਸੀਂ ਆਪ ਦੇਖ ਲਓ। ਸੋ ਗਾਇਸ, ਕਰੋ ਚੈੱਕ ਮੌਸਮ। ਸੋ ਹਾਂਜੀ ਗਾਇਸ, ਸ਼ਾਮ ਦੇ 5 ਵਜਣ ਵਾਲੇ ਆ ਤੇ ਆਪਾਂ ਮਾੜਾ ਜਿਹਾ ਗਲੀ 'ਚ ਆਏ ਸੀ, ਮਾੜਾ ਜਿਹਾ ਆਪਾਂ ਜਾਣਾ ਸੀ ਢੋਲਕੀ ਲੈਣ, ਆਪਾਂ ਗਏ ਨਹੀਂ, ਚਾਹ ਪੀਣ ਲੱਗ ਗਏ। ਆਪਾਂ ਚੱਲਦੇ ਹਾਂ ਥੋੜ੍ਹੀ ਦੇਰ ਤੱਕ, 10-15 ਮਿੰਟ ਤੱਕ। ਸੋ ਵਲੌਗ ਵਿੱਚ ਬਣੇ ਰਹੋ, ਚੱਲਦੇ ਹਾਂ ਆਪਾਂ ਢੋਲਕੀ ਲੈਣ। ਸੋ ਗਾਇਸ, ਉਹ ਕੁੱਤਾ ਕਿੱਥੋਂ ਆ ਗਿਆ? ਸੋ ਗਾਇਸ, ਮੀਂਹ ਹਟ ਗਿਆ ਹੁਣ ਜਮਾਂ ਹੀ। ਸੋ ਬਟ ਡੈਕੋਰੇਸ਼ਨ ਦੇਖੀਏ, ਚੱਲਦੇ ਹਾਂ। ਸੋ ਹਾਂਜੀ ਗਾਇਸ, ਆਪਣੇ ਕੋਲ ਕੁਛ ਨਹੀਂ ਹੈਗਾ ਅੱਜ, ਆਪਾਂ ਐਵੇਂ ਤੁਰ ਰਹੇ ਹਾਂ, ਆਪਾਂ ਜਾਣਾ, ਆਪਾਂ ਥੋੜ੍ਹੀ ਦੇਰ ਤੱਕ ਚੱਲਦੇ ਹਾਂ, ਮਾੜਾ ਜਿਹਾ ਢੋਲਕੀ ਫੜਾ ਕੇ ਆਉਂਦੇ ਹਾਂ ਦੁਕਾਨ 'ਤੇ, ਚੱਲਦੇ ਹਾਂ ਫਿਰ ਤੁਹਾਨੂੰ ਐਂ ਘੁੰਮ ਰਹੇ ਹਾਂ। ਅੱਜ ਵਲੌਗ 'ਚ ਕੁਛ ਨਹੀਂ ਆ ਰਿਹਾ, 2 ਦਿਨ ਹੋ ਗਏ, ਵਿਊ ਵੀ ਘੱਟ ਰਹੇ ਨੇ, ਜਿੱਥੇ 80 ਆਉਂਦਾ ਸੀ ਉੱਥੇ 10-20 ਰਹਿ ਗਏ। ਸੋ ਜਿੰਨਾ ਹੋ ਸਕਦਾ ਵਿਊ ਵਧਾਓ ਸਾਡੇ। ਸੋ ਹਾਂਜੀ ਮਿੱਤਰੋ, ਆਪਾਂ ਆਏ ਸੀ ਆਪਣੀ ਮੁਹੱਲੇ ਦੀ ਕਲੋਨੀ 'ਚ, ਪਾਰਕ ਬਣਿਆ ਆ। ਆਹ ਚਾਰ ਸੀਟਾਂ ਨੇ, ਆਹ ਕੋਈ ਬੰਦਾ ਬੈਠਾ, ਤੁਹਾਨੂੰ ਮਿਲਾਉਂਦੇ ਇਹਦੇ ਨਾਲ।
ਕੌਣ ਬੈਠਾ ਦੇਖੀਏ ਤਾਂ। ਓ ਸੌਰੀ ਸੌਰੀ, ਬੈਠੇ ਰਹੋ ਵੀਰੇ, ਬੈਠੇ ਰਹੋ ਵੀਰੇ, ਤੁਹਾਨੂੰ ਕੁਝ ਨਹੀਂ ਕਿਹਾ ਸੀ। ਸੋ ਯਾਰ ਚਾਰ ਕੁਰਸੀਆਂ 'ਤੇ ਬਾਈ ਜੀ ਬੈਠੇ ਨੇ ਉੱਧਰ, ਵੱਡੀ ਨਾ ਭਰਾਵਾ। ਤੇ ਆਹ ਸਾਰਾ ਬੈਠ ਆਹ ਝੁੱਲਾ ਝੁੱਲਾ। ਸੋ ਮੌਸਮ ਚੈੱਕ ਕਰੋ, ਬੜਾ ਘੈਂਟ ਆ। ਉਰੇ ਬਾਸਕਟਬਾਲ, ਇੱਕ ਲਾਈਨ ਦੋ ਲਾਈਨਾਂ ਕਰ ਸਕਦੇ ਆ। ਉਰੇ ਬਾਸਕਟਬਾਲ ਵਾਲਾ ਹੈ, ਵਾਲੀਬਾਲ ਜੋ ਮਰਜ਼ੀ ਖੇਲ ਸਕਦੇ ਆ ਉਰੇ। ਬਾਸਕਟਬਾਲ ਵਾਲਾ ਬਣਾਉਣਾ ਇਹਨਾਂ ਨੇ ਇੱਥੇ, ਪਤਾ ਨਹੀਂ ਕਦੋਂ ਬਣੂਗਾ। ਸੋ ਆਪਾਂ ਆਪਣੇ ਮਹੱਲੇ ਚੱਲਦੇ ਹਾਂ, ਛੱਡੋ ਪਰੇ। ਸੋ ਗਾਇਸ ਚੱਲ ਚੱਲੀ। ਸੋ ਹਾਂਜੀ ਵੀਰੇ, ਆਪਾਂ ਮਾੜਾ ਜਿਹਾ ਰੋਡ ਤੇ ਆਏ ਸੀ। ਸੋ ਆਪਾਂ ਨੂੰ ਥੋੜਾ ਜਿਹਾ ਕੰਮ ਸੀ, ਆ ਫੁੱਲ ਲੈ ਕੇ ਆਣੇ ਆ, ਗੁਲਦਸਤਾ ਲੈ ਕੇ ਆਣਾ। ਸੋ ਚੱਲਦੇ ਹਾਂ, ਵਲੌਗ ਵਿੱਚ ਬਣੇ ਰਹੋ, ਤੁਹਾਨੂੰ ਉੱਥੇ ਜਾ ਕੇ ਸਿੱਧਾ ਮਿਲਦੇ ਆ। ਟਾਈਮ ਥੋੜਾ ਘੱਟ ਆ, ਸੋ ਚੱਲਦੇ ਹਾਂ, ਵਲੌਗ ਵਿੱਚ ਬਣੇ ਰਹੋ, ਤੁਹਾਨੂੰ ਲੈ ਕੇ ਚੱਲਦੇ ਹਾਂ। ਮੀਂਹ ਫੇਰ ਸਟਾਰਟ ਹੋ ਗਿਆ, ਤੁਹਾਨੂੰ ਦਿਖਾਉਂਦੇ ਆ ਬੈਕ ਕੈਮਰਾ ਕਰਕੇ ਇੱਕ ਵਾਰ। ਚਲੋ ਦਿਖਾਈਏ ਫਿਰ। ਸੋ ਗਾਇਸ ਪਹੁੰਚ ਗਏ ਆਪਾਂ, ਕਰੋ ਚੈੱਕ। ਸੋ ਗਾਇਸ ਫੁੱਲ ਲੈ ਲਏ, ਚਲੋ ਚੱਲੀਏ ਆਪਾਂ ਫਿਰ ਘਰ ਨੂੰ। ਆ ਫੜ। ਸੋ ਹਾਂਜੀ ਗਾਇਸ, ਮੀਂਹ ਫੇਰ ਸਟਾਰਟ ਹੋ ਗਿਆ। ਸੋ ਤੁਹਾਨੂੰ ਗਵਾਂਢੀਆਂ ਨੇ ਸਾਡੀ ਗਲੀ 'ਚ ਕਿਸੇ ਨੇ ਗਣੇਸ਼ ਜੀ ਲਿਆਂਦੇ ਨੇ, ਤੇ ਆਪਾਂ ਚੱਲਦੇ ਹਾਂ ਫਿਰ, ਦੇਖੀਏ ਕੀ ਹਿਸਾਬ ਆ ਉੱਥੇ। ਸੋ ਗਾਇਸ ਸਾਡੀ ਗਲੀ 'ਚ ਗਣੇਸ਼ ਰੱਖ ਰਹੇ ਨੇ ਗਵਾਂਢੀ। ਆਹ ਘਰ ਆ, ਤੁਹਾਨੂੰ ਦਿਖਾਉਂਦੇ ਆ ਵਿਊ, ਚੈੱਕ ਕਰੋ ਕਿਹੋ ਜਿਹਾ ਵਿਊ ਆ ਰਿਹਾ। ਮੀਂਹ ਹਟ ਗਿਆ ਹੁਣ। ਆ ਦੇਖੋ। ਸੋ ਗਾਇਸ ਪ੍ਰਿੰਸ ਪੀਂਦਾ ਲਿਮਕਾ, ਤੇ ਆਪਣੇ ਹੱਥ ਤੇ ਵੀ ਉਹੀ ਇੱਕ ਤਰ੍ਹਾਂ ਦਾ, ਕਰੋ ਚੈੱਕ। ਤੇ ਆਪਾਂ ਸਪਰਾਈਟ ਨਹੀਂ ਹੈਗਾ, ਲਿਮਕਾ ਵੀਰੇ। ਸੋ ਗਾਇਸ ਆਪਾਂ ਪੀ ਲਈਏ ਲਿਮਕਾ, ਫਿਰ ਤੁਹਾਨੂੰ ਮਿਲਦੇ ਆ ਪੀ ਕੇ। ਵਲੌਗ ਵਿੱਚ ਬਣੇ ਰਹੋ, ਤੁਹਾਨੂੰ ਆਪਾਂ ਲੈ ਕੇ ਚੱਲਦੇ ਆ ਢੋਲਕੀ ਵਾਲੇ ਭਾਈ ਦੇ, ਢੋਲਕੀ ਫੜਾ ਕੇ ਆਉਂਦੇ ਹਾਂ। ਚਲੋ ਚੱਲੀਏ। ਸੋ ਗਾਇਸ ਆਪਾਂ ਇਹ ਚਾਚੇ ਦੀ ਦੁਕਾਨ ਤੇ, ਚਾਚੇ ਦੀ ਦੁਕਾਨ ਤੇ ਚਾਚਾ ਜੀ ਹੈ ਨਹੀਂ, ਆਪਾਂ ਢੋਲਕੀ ਚੱਕਣੀ ਸੀ, ਆਪਾਂ ਇਹਨੇ ਦੁਕਾਨ ਤੇ ਰੱਖੀ ਸੀ ਢੋਲਕੀ। ਸੋ ਆਪਾਂ ਦੇਖਦੇ ਹਾਂ, ਫੋਨ ਕਰਦੇ ਹਾਂ, ਫੋਨ ਕਰਕੇ ਤੁਹਾਨੂੰ ਮਿਲਦੇ ਹਾਂ, ਵਲੌਗ ਵਿੱਚ ਬਣੇ ਰਹੋ। ਸੋ ਹਾਂਜੀ ਵੀਰੇ, ਆਪਾਂ ਚੱਲੇ ਹਾਂ ਚਾਚੂ ਦੀ ਦੁਕਾਨ ਤੇ। ਸੋ ਆਪਾਂ ਚਾਬੀ ਲੈ ਲਈ ਸੀ। ਸੋ ਆਪਾਂ ਦੁਕਾਨ ਖੋਲ ਕੇ ਆਪਾਂ ਢੋਲਕੀ ਚੱਕ ਕੇ ਚੱਲਦੇ ਹਾਂ ਢੋਲ ਠੀਕ ਕਰਾਉਣ। ਉਹ ਤਾਂ ਮੈਨੂੰ ਲੱਗਦਾ ਕੱਲ੍ਹ ਮਿਲੂਗਾ। ਸੋ ਕੋਈ ਨਹੀਂ, ਚੱਲਦੇ ਹਾਂ ਆਪਾਂ, ਵਲੌਗ ਵਿੱਚ ਬਣੇ ਰਹੋ। ਤੁਹਾਨੂੰ ਢੋਲਕੀ ਚੱਕ ਕੇ ਫਿਰ ਮਿਲਦੇ ਹਾਂ। ਚਲੋ ਚੱਲੀਏ। ਸੋ ਹਾਂਜੀ ਮਿੱਤਰੋ, ਆਪਾਂ ਢੋਲਕੀ ਲੈ ਲਈ। ਸੋ ਆਪਾਂ ਚੱਲੇ ਹਾਂ ਠੀਕ ਕਰਾਉਣ, ਚਲੋ ਚੱਲੀਏ। ਮੈਂ ਚਾਚੀ ਦੀ ਦੁਕਾਨ ਆ, ਚਲੋ ਚੱਲੀਏ। ਆਹ ਪ੍ਰਿੰਸ ਚਲਾਊਗਾ ਹੁਣ ਐਕਟਿਵਾ। ਕਿ ਆਪਾਂ ਢੋਲਕੀ ਚੱਕ ਲਈ ਚਾਚੂ ਦੀ ਦੁਕਾਨ ਤੋਂ ਤੇ ਆਪਾਂ ਚੱਲੇ ਆ ਪੀਰਖਾਨਾ ਰੋਡ ਤੇ। ਪੀਰਖਾਨਾ ਰੋਡ ਤੇ ਆ ਕੇ ਦੇ ਕੇ ਆਣੀ ਆ। ਸਿੱਧਾ ਚੱਲ ਪਾ। ਸੋ ਆਪਾਂ ਢੋਲਕੀ ਫੜਾ ਦੀ, ਤੁਹਾਨੂੰ ਮਿਲਦੇ ਆ, ਵਲੌਗ ਵਿੱਚ ਬਣੇ ਰਹੋ। ਤੇ ਆਪਾਂ ਢੋਲਕੀ ਫੜਾ ਦਈਏ ਗਾਇਸ, ਆਪਾਂ ਚੱਲਦੇ ਆ ਫਿਰ ਘਰ ਨੂੰ ਢੋਲਕੀ ਫੜਾ ਕੇ। ਟਾਈਮ ਕਿੰਨੇ ਹੋ ਗਏ? ਟਾਈਮ 7 ਵਜਣ ਵਾਲੇ ਆ। ਸੋ ਚੱਲਦੇ ਆ, ਵਲੌਗ ਵਿੱਚ ਬਣੇ ਰਹੋ।
ਸੋ ਹਾਂਜੀ ਗਾਇਸ, ਆਪਣੀ ਜੁਪੀਟਰ ਦਾ ਪੈਟਰੋਲ ਮੁੱਕ ਗਿਆ ਸੀ ਉਰੇ ਆ ਮਲੇਰਕੋਟਲਾ ਰੋਡ ਤੇ। ਸੋ ਆਪਾਂ ਇੱਕ ਬੰਦੇ ਨੂੰ ਫੋਨ ਕੀਤਾ, ਉਹ ਆ ਰਿਹਾ। ਸੋ ਉਹ 2 ਮਿੰਟ 'ਚ ਆ ਰਿਹਾ ਉਹ। ਸੋ ਆਪਾਂ ਪੈਟਰੋਲ ਪਵਾ ਲਈਏ, ਫਿਰ ਚੱਲਦੇ ਹਾਂ।
ਹੈਂ?
ਵਲੌਗ ਵਿੱਚ ਬਣੇ ਰਹੋ। ਆ ਬੰਦਾ ਆ ਰਿਹਾ, ਬੁਲਾਇਆ ਕਿਸੇ ਨੂੰ।
ਕਿੰਨੇ ਵਜੇ?
ਸੋ ਚੱਲਦੇ ਹਾਂ।
ਕਿੰਨੇ ਵਜੇ?
ਉਹ ਆ 2 ਮਿੰਟ 'ਚ ਆ ਰਹੀ ਆ ਉਹ।
ਕਿੱਥੇ ਸੀਗੀ?
ਉਹ ਕਹਿੰਦੇ 2 ਮਿੰਟ 'ਚ ਆ ਗਈ ਮੈਂ। ਸੋ ਗਾਇਸ, ਉਹ 2 ਮਿੰਟ 'ਚ ਆ ਰਹੀ ਹੈ। ਸੋ ਆਪਾਂ ਪੈਟਰੋਲ ਪਾ ਲਈਏ, ਚੱਲਦੇ ਹਾਂ ਆਪਾਂ ਢੋਲਕੀ ਦੇਣ।
ਉਹ ਆ ਗਿਆ ਜਗਤਾਰ ਭੈਣ।
ਸੋ ਗਾਇਸ, ਆਪਣੀ ਜੁਪੀਟਰ ਇੱਥੇ ਬੰਦ ਹੋਈ ਆ, ਕਰੋ ਚੈੱਕ। ਸੋ ਕੋਈ ਨਹੀਂ, ਉਹ 2 ਮਿੰਟ 'ਚ ਆ ਰਹੇ ਨੇ। ਸੋ ਬੋਤਲ ਲੈ ਕੇ ਆਂਦੀ ਆ। ਸੋ ਆਪਾਂ ਚੱਲਦੇ ਹਾਂ, ਵਲੌਗ ਵਿੱਚ ਬਣੇ ਰਹੋ। ਸੋ ਹਾਂਜੀ ਗਾਇਸ, ਆਪਾਂ ਪੈਟਰੋਲ ਪਵਾ ਲਈਏ, ਫਿਰ ਆਪਾਂ ਢੋਲਕੀ ਦੇ ਕੇ ਚੱਲਦੇ ਹਾਂ। ਉਧਰੋਂ ਦੁਕਾਨ ਨਾ ਬੰਦ ਹੋ ਜਾਵੇ ਹੈ।
2 ਵਜੇ ਆਣਾ ਗਾਇਸ।
ਚਲੋ ਕੋਈ ਨਹੀਂ, ਆਪਾਂ ਦੇਖਦੇ ਹਾਂ, 2 ਮਿੰਟ ਖੜਦੇ ਹਾਂ। ਸੋ ਮਿਲਦੇ ਹਾਂ ਤੁਹਾਨੂੰ ਪੈਟਰੋਲ ਪਵਾ ਕੇ। ਸੋ ਹਾਂਜੀ ਗਾਇਸ, ਆਪਾਂ ਘਰੇ ਆ ਗਏ ਸੀ, ਢੋਲਕੀ ਦਾ ਕੰਮ ਬਣ ਰਿਹਾ। ਸੋ ਆਪਾਂ ਚਲੋ ਕੋਈ ਚੱਕਰ ਨਹੀਂ। ਸੋ ਆਪਾਂ ਹੁਣ ਚੱਲਿਆ ਦੁਕਾਨ ਤੋਂ, ਤੁਹਾਨੂੰ ਦੁਕਾਨ ਤੋਂ ਵਾਪਸ ਆ ਕੇ ਮਿਲਦੇ ਹਾਂ। ਵਲੌਗ ਵਿੱਚ ਬਣੇ ਰਹੋ। ਚਲੋ ਚੱਲੀਏ ਫਿਰ, ਵਲੌਗ ਵਿੱਚ ਬਣੇ ਰਹੋ। ਸੋ ਹਾਂਜੀ ਗਾਇਸ, ਆਪਾਂ ਗਏ ਸੀ ਢਾਬੇ ਤੇ ਦਾਲ ਲੈਣ। ਸੋ ਆਪਾਂ ਘਰੇ ਆ ਗਏ। ਘਰੇ ਆਪਾਂ ਹੋ ਗਏ ਅੱਧਾ ਘੰਟਾ ਹੋ ਗਿਆ ਆਪਾਂ ਆਏ ਨੂੰ। ਸੋ ਹੁਣ ਆਪਾਂ ਰੋਟੀ ਖਾਣ ਲੱਗੇ ਹਾਂ। ਸੋ ਆਪਾਂ ਰੋਟੀ ਖਾ ਲਈ, ਤੁਹਾਨੂੰ ਮਿਲਦੇ ਹਾਂ। ਸੋ ਹਾਂਜੀ ਗਾਇਸ, ਆਪਾਂ ਰੋਟੀ ਖਾ ਲਈ ਸੀ ਤੇ ਹੁਣ ਆਪਾਂ ਹੁਣ ਲੱਗਿਆ ਸੌਣ। ਸੋ ਵਲੌਗ ਐਂਡਿੰਗ ਕਰਦੇ ਹਾਂ, ਚਲੋ ਕਰੀਏ। ਸੋ ਇਹ ਗਾਇਸ ਸੀ ਆਪਣਾ ਅੱਜ ਦਾ ਵਲੌਗ। ਜੇ ਤੁਹਾਨੂੰ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਨੈਕਸਟ ਵਲੌਗ ਵਿੱਚ। Thank you for watching this video.